ਜਿਹੜਾ ਨਸ਼ਾ ਹੈ ਨਾ, ਜਾਂ ਕੋਈ ਵੀ ਆਪਾਂ ਲਤ ਕਹਿ ਦਈਏ ਜਾਂ ਕੋਈ ਵੀ ਆਪਾਂ ਇਦਾਂ ਦੀ ਕਹਿ ਦਈਏ ਨਾ, ਉਹਨੂੰ ਥੋੜੀ ਫਰਕ ਪਤਾ ਹੈ ਮੁੰਡਾ ਕਿ ਕੁੜੀ ਹੈ। ਉਹਨੂੰ ਨਹੀਂ ਪਤਾ, ਉਹ ਇਕੁਅਲੀ ਅਸਰ ਕਰ, ਕੋਈ ਵੀ ਸਬਸਟੈਂਸ ਹੈ ਨਾ, ਉਹਨੇ ਮੁੰਡੇ ਦਾ ਕੁੜੀ ਨੇ ਦੇਖਣਾ, ਉਹਨੇ ਇਕੁਅਲੀ ਅਸਰ ਕਰਨਾ, ਠੀਕ ਹੈ। ਗੱਲ ਇਹ ਹੈ ਕਿ ਸਾਡਾ ਜਿਹੜਾ ਯੂਥ ਹੈ, ਭਾਵੇਂ ਉਹ ਕੁੜੀ ਹੈ ਭਾਵੇਂ ਉਹ ਮੁੰਡਾ ਹੈ, ਉਹਨੂੰ ਆਪਾਂ ਕਿੱਦਾਂ ਬਚਾਉਣਾ ਤੇ ਜੇ ਉਹ ਕਰ ਰਿਹਾ ਤੇ ਉਹਦਾ ਇਲਾਜ ਕਿੱਦਾਂ ਕਰਨਾ। ਇਦਾਂ ਕੋਈ ਨਹੀਂ ਤੁਹਾਡੀ ਗੱਲ ਸੁਣਦਾ, ਆਪਾਂ ਕੋਈ ਚੰਗੀ ਗੱਲ ਕਰੀਏ ਕੋਈ ਨਹੀਂ ਸੁਣਦਾ ਨਾ। ਤੇ ਮੈਂ ਪਹਿਲਾਂ ਕਿਉਰਿਓਸਿਟੀ ਫੇਰ ਹੀ ਆ ਚੀਜ਼ ਕਰਨਾ ਚਾਹੁੰਦੀ ਸੀ। ਬਾਕੀ ਰਾਈਡਿੰਗ ਮੈਨੂੰ ਲੱਗਦਾ ਸੀ ਮੈਂ ਕਰ ਸਕਦੀ ਹਾਂ, ਤਾਂ ਕਰਕੇ ਨਾਲੇ ਇੱਕ ਇਹ ਔਰਤਾਂ ਲਈ ਵੀ ਇੱਕ ਉਹ ਹੈਗਾ ਨਾ ਕਿ ਹਾਂ ਅਸੀਂ ਵੀ ਆ ਚੀਜ਼ ਕਰੀਏ। ਹਸਬੈਂਡਸ ਲਈ ਵੀ ਹੈ ਕਿ ਤੁਸੀਂ ਮਤਲਬ ਜੇ ਤੁਹਾਡੀ ਵਾਈਫ ਜਾਂ ਤੁਹਾਡੀ ਫੈਮਿਲੀ ਚੋਂ ਕੋਈ ਧੀ ਹੈਗੀ, ਉਹ ਕੁਝ ਚੰਗਾ ਕਰਨਾ, ਉਹਦੀ ਸਪੋਰਟ ਕਰੋ। ਸਪੋਰਟ ਕੀਤੀ, ਮੇਰੀ ਛੋਟੀ ਜਿਹੀ ਬੱਚੀ ਹੈ ਨਾ, ਮੈਂ ਉਹਨੂੰ ਛੱਡ ਕੇ ਆਈ ਹਾਂ, ਉਹਦੀ ਦਾਦੀ ਨਾਨੀ ਉਹਨੂੰ ਸੰਭਾਲ ਰਹੀ ਹੈ ਹਨਾ, ਤੇ ਉਹਨਾਂ ਨੇ ਸਪੋਰਟ ਕੀਤੀ ਕਿ ਹਾਂ ਜੇ ਮੈਂ ਚੰਗਾ ਕਰ ਰਹੀ ਹਾਂ ਤੇ ਸਪੋਰਟ ਹੈ। ਮੇਰੀ ਸਭ ਤੋਂ ਵੱਡੀ ਇਨਸਪੀਰੇਸ਼ਨ ਮੇਰੀ ਮਦਰ ਹੈ। ਉਹਨਾਂ ਨੇ ਵੀ ਆਪਣੀ ਲਾਈਫ ਦੇ ਵਿੱਚ ਬਹੁਤ ਇਨਸਪਾਇਰਿੰਗ ਸਟੋਰੀ ਹੈ ਉਹਨਾਂ ਦੀ ਵੀ। ਉਹਨਾਂ ਨੇ ਬਹੁਤ ਸਟਰਗਲ ਕੀਤਾ ਹੈ, ਉਹਨਾਂ ਨੇ ਆਪਣੀ ਫੈਮਿਲੀਜ਼ ਨੂੰ ਲੈ ਕੇ, ਆਪਣੇ ਕੰਮ ਨੂੰ ਲੈ ਕੇ ਨਾ ਸਟਰਗਲ ਕੀਤਾ। ਇਨਸਪੀਰੇਸ਼ਨ ਮੇਰੀ ਉਹ ਹੈ, ਤਾਕਤ ਮੈਨੂੰ ਉੱਥੋਂ ਆਉਂਦੀ ਹੈ। ਜੇ ਕਹੀਏ ਨਾ ਜੀਨਸ ਦੇ ਵਿੱਚ, ਤੇ ਤਾਕਤ ਮੈਨੂੰ ਉੱਥੋਂ ਆਈ ਹੈ। ਤੋਂ ਵਧੀਆ ਇਹ ਇਦਾਂ ਨਹੀਂ ਹੈ ਕਿ ਇੱਕ ਦਿਨ 'ਚ ਮੇਰੇ ਹਸਬੰਡ ਨੇ ਮੈਨੂੰ ਭੇਜਤਾ। ਪਹਿਲਾਂ ਤੁਹਾਨੂੰ ਆਪਣੇ ਆਪ ਨੂੰ ਪ੍ਰੂਵ ਕਰਨਾ ਪੈਂਦਾ। ਪਹਿਲਾਂ ਮੈਂ ਪ੍ਰੂਵ ਕੀਤਾ ਆਪਣੀ ਫੈਮਿਲੀ ਨੂੰ ਕਿ ਆਹ ਚੀਜ਼ ਮੈਂ ਕਰ ਸਕਦੀ ਹਾਂ ਹਨਾ, ਕਿ ਤੁਹਾਨੂੰ ਮੇਰੇ ਤੇ ਟਰਸਟ ਕਰਨਾ ਚਾਹੀਦਾ, ਆਹ ਚੀਜ਼ ਮੈਂ ਕਰ ਸਕਦੀ ਹਾਂ। ਫਿਰ ਉਹਨਾਂ ਨੇ ਮੇਰਾ ਸਾਥ ਦਿੱਤਾ। It's not about permission. ਇਹ ਪਰਮਿਸ਼ਨ ਦੀ ਗੱਲ ਨਹੀਂ ਹੈ ਕਿ ਮੈਂ ਪਰਮਿਸ਼ਨ ਲਈ ਹੈ, ਨਹੀਂ। It's about trust and togetherness ਕਿ ਅਸੀਂ ਨਾਲ ਆ, ਆਹ ਡਿਸਕਸ਼ਨ ਆ ਸਾਡੀ, ਆ ਆ ਚੀਜ਼ਾਂ ਆ ਤੇ ਕਿੱਦਾਂ ਕਰੀਏ।
ਬੁਲਟ ਨਾਲ ਕਿੰਨਾ ਕੁ ਪਿਆਰ ਹੈ?
ਹੁਣ ਬਹੁਤ ਹੈ। ਹਰ ਘਰ ਵਿੱਚ ਨਾ ਇੰਡੀਵਿਜੂਅਲੀ ਤੁਸੀਂ ਆਪਣੀ ਰਿਸਪੌਂਸਿਬਿਲਿਟੀ ਲਓ, ਕੋਈ ਕੁੜੀ ਹੈ ਕੋਈ ਮੁੰਡਾ, ਡਸਨਟ ਮੈਟਰ। ਤੁਸੀਂ ਇਹ ਸੋਚਣਾ ਕਿ ਮੈਂ ਨਸ਼ਾ ਨਹੀਂ ਕਰਨਾ। ਐਕਸਪੀਰੀਅੰਸ ਮੇਰਾ ਬਹੁਤ ਵਧੀਆ ਹੈ। ਮੈਨੂੰ ਇਦਾਂ ਕਿਸੇ ਵੀ ਪੁਆਇੰਟ ਤੇ ਨਹੀਂ ਲੱਗਾ ਕਿ ਮਤਲਬ ਮੈਨੂੰ ਡਰ ਲੱਗਾ ਹੋਵੇ ਜਾਂ ਮੈਨੂੰ ਅਨਸੇਫ ਫੀਲ ਹੋਇਆ ਹੋਵੇ। ਲੋਕਾਂ ਨੇ ਮੈਨੂੰ ਬਹੁਤ ਸੇਫ ਕੰਫਰਟੇਬਲ ਫੀਲ ਕਰਾਇਆ ਜਿੱਥੇ ਵੀ ਮੈਂ ਗਈ, ਜਿੱਥੇ ਵੀ ਚਾਹੇ ਮੈਂ ਰੁਕ ਕੇ ਚਾਹ ਹੀ ਪੀਤੀ ਹੈ, ਬਟ ਮੈਨੂੰ ਕੰਫਰਟੇਬਲ ਫੀਲ ਕਰਾਇਆ ਗਿਆ। ਮੈਨੂੰ ਇਦਾਂ ਦਾ ਕੁਝ ਨਹੀਂ ਲੱਗਾ ਹੈਗਾ ਕਿ ਮੈਂ ਇਕੱਲੀ ਆ। ਨਹੀਂ ਨਹੀਂ, ਹਾਲੇ ਤੱਕ ਤਾਂ ਮੈਨੂੰ ਨਹੀਂ ਲੱਗਿਆ, ਕਿਉਂਕਿ ਮੈਂ ਪਲਾਨ ਹੀ ਉਸ ਹਿਸਾਬ ਨਾਲ ਕੀਤਾ ਕਿ ਹਨੇਰੇ ਹੋਏ ਮੈਂ ਆਪਣੀ ਵੀ ਸੇਫਟੀ ਦਾ ਧਿਆਨ ਰੱਖਣਾ ਨਾ, ਕਿ ਹਨੇਰਾ ਹੋਣ ਤੋਂ ਪਹਿਲਾਂ ਮੈਂ ਆਪਣੀ ਡੈਸਟੀਨੇਸ਼ਨ ਤੇ ਪਹੁੰਚਣਾ। ਜੇ ਇੰਡੀਵਿਜੂਅਲੀ ਮੈਂ ਇਹ ਸੋਚ ਲਵਾਂ ਕਿ ਮੈਂ ਕਿਸੇ ਵੀ ਨਸ਼ੇ ਦੀ ਚੀਜ਼ ਨੂੰ ਆਪਣੀ ਪੂਰੀ ਲਾਈਫ ਹੱਥ ਨਹੀਂ ਲਾਉਣਾ, ਜੇ ਮੈਂ ਇੱਕ ਸਿਰਫ ਆਪਣੇ ਤੌਰ ਤੇ, ਕੋਈ ਮੇਰੀ ਹੈਲਪ ਨਹੀਂ ਕਰ ਰਿਹਾ, ਕੋਈ ਕੁਛ ਨਹੀਂ, ਤੇ ਉਹਦੇ ਨਾਲ ਵੀ ਕਿੰਨਾ, ਇੰਨੀ ਛੋਟੀ ਚੀਜ਼ ਨਾਲ ਵੀ ਕਿੰਨਾ ਚੇਂਜ ਆ ਜਾਏਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV. ਅੱਜ ਮੈਂ ਤੁਹਾਨੂੰ ਇੱਕ ਪੰਜਾਬ ਦੀ ਐਸੀ ਧੀ ਦੇ ਨਾਲ ਮਿਲਾਉਣ ਜਾ ਰਹੀ ਹਾਂ ਜਿਸ ਨੇ ਸ਼ੌਂਕ ਦੇ ਨਾਲ-ਨਾਲ ਸਮਾਜਿਕ ਜਾਗਰੂਕਤਾ ਦਾ ਬੀੜਾ ਚੁੱਕਿਆ ਹੈ। ਬੀੜਾ ਉਹ ਜੋ ਪੰਜਾਬ ਦੇ ਵਿੱਚ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗ ਖਾ ਰਿਹਾ ਹੈ ਨਸ਼ੇ ਦਾ। ਦੱਸਦੇ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਨਸ਼ਾ ਫੈਲ ਰਿਹਾ ਹੈ, ਉਸ ਨੂੰ ਖਤਮ ਕਰਨ ਦੇ ਲਈ ਇਸ ਪੰਜਾਬ ਦੀ ਕੁੜੀ ਦੇ ਵੱਲੋਂ ਇੱਕ ਅਨੋਖੀ ਸ਼ੁਰੂਆਤ ਕੀਤੀ ਗਈ ਹੈ। ਤਾਂ ਮੇਰੇ ਨਾਲ ਕੇਡੀ ਮੌਜੂਦ ਨੇ, ਕੇਡੀ ਕਿਰਨਦੀਪ ਕੌਰ। ਮੈਡਮ, ਕੀ ਤੁਹਾਡੇ ਵੱਲੋਂ ਇੱਕ ਅਨੋਖੀ ਸ਼ੁਰੂਆਤ ਕੀਤੀ ਗਈ ਹੈ? ਜਿਸ ਤਰ੍ਹਾਂ ਤੁਸੀਂ ਬੁਲਟ ਰਾਈਡ ਤੁਹਾਡਾ ਸ਼ੌਂਕ ਹੈ ਤੇ ਇਸ ਦੇ ਨਾਲ ਹੀ ਇੱਕ ਤੁਸੀਂ ਸਮਾਜਿਕ ਜਾਗਰੂਕਤਾ ਲਈ ਅੱਗੇ ਆਏ ਹੋ, ਕੀ ਹੈ ਇਹ ਸ਼ੁਰੂਆਤ?
ਹਾਂਜੀ, ਐਕਚੁਅਲੀ ਕੀ ਹੈਗਾ ਕਿ ਮੈਨੂੰ ਰਾਈਡਿੰਗ ਦਾ ਸ਼ੌਂਕ ਸੀਗਾ। ਮੈਂ ਇੰਸਪਾਇਰ ਹੋਈ ਸੀ, ਸਾਡੇ ਪੰਜ ਆਬ ਰਾਈਡਰਸ ਗਰੁੱਪ ਹੈ, ਉਹਨਾਂ ਦੇ ਐਡਮਿਨ ਹੈਗੇ ਅੰਬਿਕਾ ਸੋਨੀ ਜੀ। ਉਹਨਾਂ ਦੀ ਮੈਂ ਵੀਡੀਓ ਦੇਖੀ ਸੀ, ਮੈਂ ਉੱਥੋਂ ਇੰਸਪਾਇਰ ਹੋਈ ਸੀ ਕਿ ਹਾਂ, ਮੈਂ ਵੀ ਬਾਈਕ ਚਲਾਉਣੀ ਹੈ ਨਾ, ਕਿ ਮੈਂ ਵੀ ਚਲਾ ਸਕਦੀ ਹਾਂ। ਐਂਡ then ਉਦੋਂ ਬਾਅਦ ਵਿੱਚ ਅੱਜ ਕੱਲ੍ਹ ਦਾ ਸਾਡਾ ਯੂਥ ਕੀ ਹੈ, ਸਾਡਾ ਨਾ ਮੈਮਰੀ ਸਪੈਨ ਐਂਡ ਸਾਡਾ ਫੋਕਸ ਸਪੈਨ ਬਹੁਤ ਘੱਟ ਗਿਆ ਇੰਟਰਨੈਟ ਦੀ ਵਜ੍ਹਾ ਨਾਲ। ਤੇ ਮੈਂ ਕੁਛ ਇੱਦਾਂ ਦਾ ਕਰਨਾ ਚਾਹੁੰਦੀ ਸੀਗੀ ਜਿਹਦੇ ਨਾਲ ਕਿ ਮੇਰਾ ਮੈਸੇਜ ਵੀ ਸਾਰਿਆਂ ਤੱਕ ਪਹੁੰਚੇ ਤੇ ਅਸੀਂ ਇਸ ਚੀਜ਼ ਨੂੰ ਲੋਕਾਂ ਨੂੰ ਅਵੇਅਰ ਵੀ ਕਰ ਸਕੀਏ। ਜਿੱਦਾਂ ਕਿ ਹੁਣ ਜਦੋਂ ਵੀ ਮੈਂ ਕਿਤੇ ਜਾ ਰਹੀ ਹਾਂ, ਪਾਸ ਬਾਏ ਹੋ ਰਹੀ ਹਾਂ, ਮੈਂ ਦੇਖਦੀ ਹਾਂ, ਸ਼ੀਸ਼ੇ ਵਿੱਚ ਦੇਖਦੀ ਹਾਂ, ਉੱਦਾਂ ਲੋਕੀ ਦੇਖਦੇ ਆ, ਹਨਾ, ਉਹ ਦੇਖਦੇ ਕਿ ਬਾਈਕ ਹੈ, ਫਿਰ ਉਹ ਮੈਸੇਜ ਪੜ੍ਹਦੇ ਜਿਹੜਾ ਪਿੱਛੇ ਲਿਖਿਆ ਹੋਇਆ ਨਾ, ਕਿਤੇ ਨਾ ਕਿਤੇ ਉਹਨਾਂ ਦੇ ਦਿਮਾਗ ਵਿੱਚ ਉਹ ਹੋ ਰਿਹਾ ਕਿ ਮੈਨੂੰ ਜੋ ਲੱਗਦਾ ਕਿ ਜਿੰਨਾ ਕੁ ਮੇਰੀ ਉੱਦਾਂ ਹਾਲੇ ਸ਼ੁਰੂ ਹੀ ਹੋਈ ਹੈ ਜਰਨੀ, ਬਟ ਜੋ ਮੈਂ ਸੋਚਿਆ ਸੀਗਾ ਉਹਦੇ ਮੈਂ ਕਿਤੇ ਨਾ ਕਿਤੇ ਲਾਗੇ ਛਾਗੇ ਹੈਗੀ ਆ। ਮੈਨੂੰ ਲੱਗਦਾ ਕਿ ਯੂਥ ਦੇਖ ਰਿਹਾ, ਪੜ੍ਹ ਰਿਹਾ। ਬਾਕੀ ਡਰੱਗਸ ਦਾ ਤੁਹਾਨੂੰ ਵੀ ਪਤਾ ਹੈ ਕਿ ਕੀ ਸਿਚੁਏਸ਼ਨ ਹੈਗੀ ਆ ਆਪਣੇ ਪੰਜਾਬ ਵਿੱਚ ਨਾ। ਇਹ ਇੰਡੀਵਿਜੂਅਲ ਸਾਡੀ ਜ਼ਿੰਮੇਵਾਰੀ ਵੀ ਹੈ। ਇਹ ਸਿਰਫ ਇਹ ਨਹੀਂ ਹੈ ਕਿ ਸਰਕਾਰ ਪ੍ਰਸ਼ਾਸਨ ਹੀ ਕਰੇ ਜਾਂ ਜਿਨ੍ਹਾਂ ਦੇ ਹੈਗੇ, ਸਾਡੀ ਇੱਕ ਇੰਡੀਵਿਜੂਅਲ ਜ਼ਿੰਮੇਵਾਰੀ ਹੈ ਕਿ ਜੇ ਹਰ ਬੰਦਾ, ਜਿੱਦਾਂ ਤੁਸੀਂ ਹੋ, ਭਾਜੀ ਨੇ, ਕੋਈ ਵੀ ਆ, ਮੈਂ ਆ ਨਾ, ਜੇ ਇੰਡੀਵਿਜੂਅਲੀ ਮੈਂ ਇਹ ਸੋਚ ਲਵਾਂ ਕਿ ਮੈਂ ਕਿਸੇ ਵੀ ਨਸ਼ੇ ਦੀ ਚੀਜ਼ ਨੂੰ ਆਪਣੀ ਪੂਰੀ ਲਾਈਫ ਹੱਥ ਨਹੀਂ ਲਾਉਣਾ, ਜੇ ਮੈਂ ਇੱਕ ਸਿਰਫ ਆਪਣੇ ਤੌਰ ਤੇ, ਕੋਈ ਮੇਰੀ ਹੈਲਪ ਨਹੀਂ ਕਰ ਰਿਹਾ, ਕੋਈ ਕੁਛ ਨਹੀਂ, ਤੇ ਉਹਦੇ ਨਾਲ ਵੀ ਕਿੰਨਾ, ਇੰਨੀ ਛੋਟੀ ਚੀਜ਼ ਨਾਲ ਵੀ ਕਿੰਨਾ ਚੇਂਜ ਆ ਜਾਏਗਾ। ਬਾਕੀ ਜਿਹੜੇ ਨਸ਼ਾ ਕਰ ਰਹੇ ਆ, ਉਹਨਾਂ ਲਈ ਕੀ ਇਹਦੇ ਹੈਗੇ ਆ, ਕਿੱਦਾਂ ਅਸੀਂ ਬਾਹਰ ਨਿਕਲ ਸਕਦੇ ਆ ਨਾ, ਉਹਦੀ ਲਾਈਫ ਕੀ ਹੈ, ਉਹ ਵੀ ਸਾਡੇ ਗੱਲ ਕਰਨੀ ਬਹੁਤ ਜ਼ਰੂਰੀ ਹੈ। ਇਸੇ ਲਈ ਮੇਰੇ ਜਗ੍ਹਾ ਜਗ੍ਹਾ ਤੇ ਸੈਮੀਨਾਰਸ ਅਸੀਂ ਅਰੇਂਜ ਕੀਤੇ ਹੋਏ ਆ, ਅਸੀਂ ਉੱਥੇ ਕਰਾਂਗੇ।
ਸਮਾਜਿਕ ਬੁਰਾਈਆਂ ਹੋਰ ਵੀ ਬਹੁਤ ਨੇ ਪੰਜਾਬ 'ਚ, ਨਸ਼ੇ ਨੂੰ ਹੀ ਕਿਉਂ ਤੁਸੀਂ ਚੁਣਿਆ?
ਨਸ਼ੇ ਨੂੰ ਮੈਂ ਇਸ ਕਰਕੇ ਚੁਣਿਆ ਕਿਉਂਕਿ ਕਾਫੀ ਨਾ ਸਾਲਾਂ ਤੋਂ, I think 7-8 ਸਾਲ ਦੇ ਟਾਈਮ ਦੇ ਦੌਰਾਨ ਮੈਂ ਬਹੁਤ ਸਾਰੇ ਇੱਦਾਂ ਦੀਆਂ ਫੈਮਲੀਜ਼ ਨੂੰ ਮਿਲੀ ਹਾਂ ਕਿ ਜਿਨ੍ਹਾਂ ਨੇ ਆਪਣੇ ਪੁੱਤ ਖੋਏ ਆ, ਠੀਕ ਹੈ, ਜਿਨ੍ਹਾਂ ਦੇ ਹੱਲੇ ਵੀ ਬੱਚੇ ਨਸ਼ੇ ਦੇ ਵਿੱਚ ਹੈ, ਠੀਕ ਹੈ, ਜਿਨ੍ਹਾਂ ਨੂੰ ਇੰਨੀਆਂ ਪ੍ਰੋਬਲਮਸ ਆ ਰਹੀਆਂ, ਜਿਨ੍ਹਾਂ ਦੇ ਲੜਕੇ ਹੀ ਨਹੀਂ ਲੜਕੀਆਂ ਵੀ, ਜਿਨ੍ਹਾਂ ਦੇ ਘਰ ਤਬਾਹ ਹੋ ਗਏ, ਘਰ ਟੁੱਟ ਗਏ, ਛੋਟੇ ਬੱਚਿਆਂ ਦੇ ਮਾਪਿਓ ਚਲੇ ਗਏ, ਦੋਨੋਂ ਚਲੇ ਗਏ, ਇੱਕ ਟਾਈਮ ਤੇ ਦੋਨੋਂ ਚਲੇ ਗਏ ਨਸ਼ੇ ਕਰਕੇ। ਤੇ ਇਹ ਕਿਤੇ ਨਾ ਕਿਤੇ ਮੇਰਾ ਇੱਕ ਇਮੋਸ਼ਨਲ ਪਾਰਟ ਹੈ, ਆਪਾਂ ਕਹਿ ਸਕਦੇ, ਜੁੜਿਆ ਹੋਇਆ, ਕਿਉਂਕਿ ਮੈਂ ਬਹੁਤ ਸਾਰੇ ਇੱਦਾਂ ਦੇ ਲੋਕਾਂ ਨਾਲ ਗੱਲ ਕੀਤੀ ਹੈ, ਕਿਉਂਕਿ ਮੈਂ ਤੇ ਮੇਰੇ ਹਸਬੈਂਡ ਇਸੇ ਫੀਲਡ 'ਚ ਕਾਫੀ ਸਾਲਾਂ ਤੋਂ ਕੰਮ ਕਰ ਰਹੇ ਆ। ਇਸ ਕਰਕੇ ਅਸੀਂ ਜਦੋਂ ਲੋਕਾਂ ਨੂੰ ਦੇਖਦੇ, ਉਹਨਾਂ ਦੇ ਤਕਲੀਫ, ਸਾਨੂੰ ਲੱਗਦਾ ਕਿ ਉਹ ਸਾਡੀ ਤਕਲੀਫ ਹੈ। ਇਸ ਕਰਕੇ ਇਹ ਅਵੇਅਰਨੈਸ ਦਾ ਮੈਂ ਚੁਣਿਆ।
ਤੁਸੀਂ ਇਕੱਲੇ ਬਾਈਕ ਬੁਲੇਟ ਤੇ ਰਾਈਡ ਕਰਦੇ ਹੋ ਤਾਂ ਦਿੱਕਤਾਂ ਬਹੁਤ ਸਾਰੀਆਂ, ਪਰੇਸ਼ਾਨੀਆਂ ਵੀ ਆਉਂਦੀਆਂ ਨੇ, ਕਿਸ ਤਰ੍ਹਾਂ ਸਟੇ ਕਰਨਾ ਹੈ, ਤਾਂ ਕਿਸ ਤਰ੍ਹਾਂ ਸਾਰਾ ਕਵਰ ਅਪ ਕਰਦੇ ਹੋ?
ਹਾਂਜੀ, ਇਹ ਇੱਦਾਂ ਹੈਗਾ ਕਿ ਮੈਂ ਪ੍ਰੋਪਰ ਆਪਣੀ ਲੈ ਕੇ ਚੱਲੀ ਹਾਂ ਨਾ ਪ੍ਰੋਪਰ ਸਾਰਾ ਕੁਛ ਕਿ ਕਿੱਥੇ ਮੈਂ ਕਿਸ ਦਿਨ ਸਟੇ ਕਰਨਾ ਹੈਗਾ, ਜਿੱਦਾਂ ਆਪਣੇ ਗੁਰਦੁਆਰੇ ਹੈਗੇ ਆ ਉੱਥੇ ਸਰਾਂ ਦੇ ਵਿੱਚ, ਜਾਂ ਸਾਡੇ ਕੋਈ ਨੋਨ ਹੈਗੇ ਆ ਉੱਥੇ, ਇੱਦਾਂ ਕਰਕੇ ਮੈਂ ਅਰੇਂਜ ਕੀਤਾ। ਬਟ ਇਹ ਸਾਰਾ ਪਲੈਨਿੰਗ ਨਾਲ ਹੋਇਆ। ਇਹ ਜਸਟ ਇੱਦਾਂ ਨਹੀਂ ਹੈ ਕਿ ਮੈਂ ਅੱਜ ਸੋਚਿਆ ਤੇ ਮੈਂ ਤੁਰ ਪਈ, ਨਹੀਂ, ਇਹ ਪਲੈਨਿੰਗ, ਇਹਦੇ ਲਈ ਪਲੈਨਿੰਗ ਚਾਹੀਦੀ ਸੀ ਤੇ ਉਹ ਪ੍ਰੋਪਰ ਪਲੈਨਿੰਗ ਨਾਲ ਹੋਇਆ।
ਆਪਣਾ ਮੈਸੇਜ ਕਿਸ ਤਰ੍ਹਾਂ ਕਨਵੇ ਕਰਦੇ ਹੋ ਜਦੋਂ ਤੁਸੀਂ ਜਾਂਦੇ ਹੋ ਰਸਤੇ ਦੇ ਵਿੱਚ?
ਹਾਂਜੀ, ਜਿੱਦਾਂ ਹੁਣ ਮੈਂ ਤੁਹਾਨੂੰ ਦੱਸਿਆ ਕਿ ਜਿੱਦਾਂ ਸੈਮੀਨਾਰ ਹੈ, ਜਿੱਦਾਂ ਹੁਣ ਮੈਂ ਕਿਤੇ ਕਿਸੇ ਜਗ੍ਹਾ ਤੇ ਰੁਕੀ ਆ, ਠੀਕ ਹੈ, ਉੱਥੇ ਵੀ ਮੈਂ ਸਾਰਿਆਂ ਨੂੰ, ਠੀਕ ਹੈ, ਇਕੱਠਾ ਕਰਕੇ ਉਹਨਾਂ ਨੂੰ ਦੱਸਦੀ ਹਾਂ। ਕਿਸੇ ਵੀ ਜਗ੍ਹਾ ਤੇ ਵੀ ਮੈਂ ਰੁਕੀ ਆ ਨਾ, ਤਾਂ ਉਹ ਪਹਿਲੀ ਗੱਲ ਤਾਂ ਕਿਉਰਿਓਸਿਟੀ ਹੁੰਦੀ ਹੈ ਤੇ ਉਹ ਖੁਦ ਹੀ ਆ ਜਾਂਦੇ ਨੇ ਕਿ ਕੀ ਹੈਗਾ। ਤੇ ਇਹੀ ਮੈਂ ਚਾਹੁੰਦੀ ਸੀ ਕਿ ਕਿਉਰਿਓਸਿਟੀ ਫੇਰ ਮੇਰਾ ਮੈਸੇਜ ਆਵੇ, ਕਿਉਂਕਿ ਇਦਾਂ ਕੋਈ ਨਹੀਂ ਤੁਹਾਡੀ ਗੱਲ ਸੁਣਦਾ। ਆਪਾਂ ਕੋਈ ਚੰਗੀ ਗੱਲ ਕਰੀਏ, ਕੋਈ ਨਹੀਂ ਸੁਣਦਾ ਨਾ। ਤੇ ਮੈਂ ਪਹਿਲਾਂ ਕਿਉਰਿਓਸਿਟੀ ਫੇਰ ਹੀ ਆ ਚੀਜ਼ ਕਰਨਾ ਚਾਹੁੰਦੀ ਸੀ। ਬਾਕੀ ਰਾਈਡਿੰਗ ਮੈਨੂੰ ਲੱਗਦਾ ਸੀ ਮੈਂ ਕਰ ਸਕਦੀ ਹਾਂ, ਤਾਂ ਕਰਕੇ ਨਾਲੇ ਇੱਕ ਇਹ ਔਰਤਾਂ ਲਈ ਵੀ ਇੱਕ ਉਹ ਹੈਗਾ ਨਾ ਕਿ ਹਾਂ, ਅਸੀਂ ਵੀ ਆਹ ਚੀਜ਼ ਕਰੀਏ, ਕਿਉਂਕਿ ਮੈਂ ਵੀ ਇੰਸਪਾਇਰ ਹੋਈ ਸੀ, ਮੈਂ ਵੀ ਕਿਸੇ ਔਰਤ ਤੋਂ ਹੀ ਇੰਸਪਾਇਰ ਹੋਈ ਸੀ ਨਾ। ਤੇ ਜੇ ਮੈਂ ਕਰ ਰਹੀ ਹਾਂ, ਮੈਂ ਚਾਹੁੰਦੀ ਬਾਕੀ ਦੇ ਵੀ ਇੰਸਪਾਇਰ ਹੋਣ ਕਿ ਘਰੋਂ ਨਿਕਲੀਏ, ਅਸੀਂ ਆਪਣੀ ਸੋਚ ਬਦਲੀਏ। ਤੇ ਇਹ ਮੈਸੇਜ ਸਿਰਫ ਇੱਕ ਔਰਤਾਂ ਲਈ ਨਹੀਂ, ਉਹਨਾਂ ਦੇ ਹਸਬੈਂਡਸ ਲਈ ਵੀ ਹੈ ਕਿ ਤੁਸੀਂ ਮਤਲਬ ਜੇ ਤੁਹਾਡੀ ਵਾਈਫ ਜਾਂ ਤੁਹਾਡੀ ਫੈਮਿਲੀ ਚੋਂ ਕੋਈ ਧੀ ਹੈਗੀ, ਉਹ ਕੁਝ ਚੰਗਾ ਕਰਨਾ, ਉਹਦੀ ਸਪੋਰਟ ਕਰੋ। ਮੇਰੀ ਫੈਮਿਲੀ ਨੇ ਵੀ ਮੇਰੀ ਸਪੋਰਟ ਕੀਤੀ। ਮੇਰੀ ਛੋਟੀ ਜਿਹੀ ਬੱਚੀ ਹੈ ਨਾ, ਮੈਂ ਉਹਨੂੰ ਛੱਡ ਕੇ ਆਈ ਹਾਂ, ਉਹਦੀ ਦਾਦੀ ਨਾਨੀ ਉਹਨੂੰ ਸੰਭਾਲ ਰਹੀ ਹੈ, ਹਨਾ। ਤੇ ਉਹਨਾਂ ਨੇ ਸਪੋਰਟ ਕੀਤੀ ਕਿ ਹਾਂ, ਜੇ ਮੈਂ ਚੰਗਾ ਕਰ ਰਹੀ ਹਾਂ ਤੇ ਸਪੋਰਟ ਹੈ।
ਉਹੀ ਪੁੱਛਣ ਜਾ ਰਹੀ ਕਿ ਇਹ ਹਰ ਇੱਕ ਜਦੋਂ ਇਸ ਤਰ੍ਹਾਂ ਦੇ ਕੰਮ ਲਈ ਅੱਗੇ ਆਉਂਦਾ ਤਾਂ ਸਪੋਰਟ ਸਿਸਟਮ ਬਹੁਤ ਜ਼ਰੂਰੀ ਹੁੰਦਾ।
ਬਹੁਤ ਜ਼ਰੂਰੀ।
ਤੁਹਾਡੀ ਲਾਈਫ 'ਚ ਸਪੋਰਟ ਸਿਸਟਮ ਕੌਣ ਹੈ?
ਮੇਰੀ ਲਾਈਫ ਵਿੱਚ ਮੇਰੀ ਸਭ ਤੋਂ ਵੱਡੀ ਇੰਸਪੀਰੇਸ਼ਨ ਮੇਰੀ ਮਦਰ ਹੈ। ਉਹਨਾਂ ਨੇ ਵੀ ਆਪਣੀ ਲਾਈਫ ਦੇ ਵਿੱਚ, ਬਹੁਤ ਇੰਸਪਾਇਰਿੰਗ ਸਟੋਰੀ ਹੈ ਉਹਨਾਂ ਦੀ ਵੀ। ਉਹਨਾਂ ਨੇ ਬਹੁਤ ਸਟਰਗਲ ਕੀਤਾ ਹੈ। ਉਹਨਾਂ ਨੇ ਆਪਣੀ ਫੈਮਲੀਜ਼ ਨੂੰ ਲੈ ਕੇ, ਆਪਣੇ ਕੰਮ ਨੂੰ ਲੈ ਕੇ ਨਾ ਸਟਰਗਲ ਕੀਤਾ। ਇੰਸਪੀਰੇਸ਼ਨ ਮੇਰੀ ਉਹ ਹੈ, ਤਾਕਤ ਮੈਨੂੰ ਉੱਥੋਂ ਆਉਂਦੀ ਹੈ। ਜੇ ਕਹੀਏ ਨਾ ਜੀਨਸ ਦੇ ਵਿੱਚ, ਤੇ ਤਾਕਤ ਮੈਨੂੰ ਉੱਥੋਂ ਆਈ ਹੈ। ਤੇ ਦੂਸਰੀ ਚੀਜ਼ ਹੈ ਮੇਰੇ ਹਸਬੈਂਡ, ਉਹਨਾਂ ਦੀ ਮੈਨੂੰ ਬਹੁਤ ਸਪੋਰਟ ਹੈ, ਕਿਉਂਕਿ ਜੇ ਉਹਨਾਂ ਦੀ ਸਪੋਰਟ ਨਾ ਹੁੰਦੀ ਤਾਂ ਮੈਂ ਅੱਜ ਇਦਾਂ ਨਹੀਂ ਆ ਰਹੀ। ਹਾਂ, ਉਹ ਮੇਰੇ ਤੇ ਪ੍ਰੋਪਰਲੀ ਉਹ ਟਰੈਕ ਦੇ ਵਿੱਚ ਹੈਗੇ ਆ ਕਿ ਹਾਂ, ਮੈਂ ਕਿੱਥੇ ਰੁਕ ਰਹੀ ਹਾਂ, ਕਿੱਥੇ ਆ, ਉਹ ਪ੍ਰੋਪਰ ਉਹ ਮੇਰੀ ਫਿਰ ਰਿਸਪੌਂਸਿਬਿਲਿਟੀ ਬਣਦੀ ਨਾ ਕਿ ਉਹਨਾਂ ਨੂੰ ਕੋਈ ਇਨਸਿਕਿਉਰਿਟੀ ਨਾ ਹੋਵੇ, ਉਹਨਾਂ ਦੇ ਦਿਮਾਗ ਵਿੱਚ ਕੁਛ ਨਾ ਹੋਵੇ। ਡਰ ਜ਼ਿਆਦਾ ਹੁੰਦਾ ਹੈ, ਸਾਨੂੰ ਲੱਗਦਾ ਕਿ ਸ਼ਾਇਦ ਸ਼ੱਕ ਹੈ ਜਾਂ ਇਨਸਿਕਿਉਰਿਟੀ, ਬਟ ਨਹੀਂ, ਮੈਨੂੰ ਲੱਗਦਾ ਉਹਨਾਂ ਨੂੰ ਡਰ ਜ਼ਿਆਦਾ ਹੈ ਕਿ ਸੇਫ ਰਵੇ, ਸੇਫਟੀ ਮੇਰੀ ਪ੍ਰਾਇਓਰਟੀ ਹੈ ਨਾ ਉਹਨਾਂ ਦੀ। ਤੇ ਉਹ ਸਾਰਾ ਕੁਝ ਮੈਂ ਕਰਕੇ ਫਿਰ ਹੀ ਤੁਰੀ ਹਾਂ। ਤੇ ਮੇਰੇ ਹਸਬੈਂਡ ਦਾ ਬਹੁਤ ਬਹੁਤ thanks ਹੈ ਇਹਦੇ ਵਿੱਚ।
ਕਿਸ ਤਰ੍ਹਾਂ, ਕਿੰਨੇ ਦਿਨਾਂ ਦੀ ਇਹ ਅਵੇਅਰਨੈਸ ਹੈ, ਕਿਸ ਤਰ੍ਹਾਂ ਤੁਸੀਂ ਇਹਨੂੰ ਕਵਰ ਕਰਨਾ, ਕਿਹੜੇ ਕਿਹੜੇ ਡਿਸਟ੍ਰਿਕਟ ਨੇ ਜਿੱਥੇ ਤੁਸੀਂ ਜਾਣਾ?
ਹਾਂਜੀ, ਮੈਂ ਸਾਰੇ 23 ਦੇ 23 ਡਿਸਟ੍ਰਿਕਟ ਕਵਰ ਕਰਨੇ ਹੈਗੇ ਆ ਤੇ 7 ਡੇਜ਼ ਦੀ ਇਹ ਪੂਰੀ ਰਾਈਡ ਹੈਗੀ ਆ।
ਤੇ ਪਰ ਡੇ ਕਿੰਨਾ ਤੁਸੀਂ ਸਫ਼ਰ ਤੈਅ ਕਰਦੇ ਹੋ, ਕਿਸ ਤਰ੍ਹਾਂ ਜਾਂਦੇ ਹੋ, ਥੋੜਾ ਉਹਦੇ ਬਾਰੇ ਜਾਣਕਾਰੀ।
ਹਾਂਜੀ, ਕੱਲ ਮੈਂ Jalandhar ਤੋਂ ਸਟਾਰਟ ਕੀਤਾ ਹੈ, ਪਠਾਨਕੋਟ, ਫਿਰ ਪਠਾਨਕੋਟ ਤੋਂ ਬਾਅਦ ਵਿੱਚ ਗੁਰਦਾਸਪੁਰ ਤੇ ਗੁਰਦਾਸਪੁਰ ਤੋਂ ਬਾਅਦ ਵਿੱਚ ਮੈਂ ਅੰਮ੍ਰਿਤਸਰ ਆਈ ਹਾਂ। ਇਹ ਨੀਅਰਲੀ ਅਬਾਊਟ 250 ਕਿਲੋਮੀਟਰਸ ਦਾ ਸੀਗਾ ਕੱਲ ਦਾ ਮੇਰਾ ਸਫ਼ਰ।
ਜਿਸ ਤਰ੍ਹਾਂ ਵੂਮਨ ਐਮਪਾਵਰਮੈਂਟ ਦੀ ਗੱਲ ਕਰੀਏ ਤਾਂ ਤੁਹਾਨੂੰ ਜਦੋਂ ਤੁਸੀਂ ਰਸਤੇ 'ਚ ਜਾਂਦੇ ਹੋ ਤਾਂ ਬਹੁਤ ਸਾਰੀਆਂ ਹੋਰ ਵੀ ਤੁਹਾਡੇ ਵਰਗੀਆਂ ਜੋ ਕੁੜੀਆਂ ਨੇ ਜਾਂ ਲੇਡੀਜ਼ ਹੋਰ ਨੇ, ਉਹ ਮਿਲਦੀਆਂ ਹੋਣਗੀਆਂ, ਪੁੱਛਦੀਆਂ ਹੋਣਗੀਆਂ, ਇੰਸਪਾਇਰ ਹੁੰਦੀਆਂ ਨੇ, ਉਹਨਾਂ ਦੇ ਮਨ 'ਚ ਵੀ ਆਉਂਦਾ ਕਿ ਅਸੀਂ ਵੀ ਕੁਝ ਅਜਿਹਾ ਕਦਮ ਚੁੱਕੀਏ?
ਹਾਂਜੀ, ਉਹ ਮੈਂ ਨਾ ਇਹ ਚੀਜ਼ ਕੱਲ੍ਹ ਹੀ ਦੇਖੀ ਸੀ ਜਦੋਂ ਮੈਂ ਆਪਣੀ ਜਰਨੀ ਸਟਾਰਟ ਕੀਤੀ ਸੀ ਨਾ, ਕਿ ਮੇਰੇ ਹਸਬੈਂਡ ਕਿਉਂਕਿ ਨਾਲ ਆਏ ਸੀ ਨਾ, ਉੱਥੋਂ ਸਟਾਰਟ ਹੋਈ ਹੈ, ਤੇ ਉਦੋਂ ਹੀ ਜਿਹੜੇ ਮੇਰੇ ਫੈਲੋ ਰਾਈਡਰ ਸੀ ਜਾਂ ਕੁਛ ਨਾ, ਉਹ ਮੇਰੇ ਹਸਬੈਂਡ ਨੂੰ ਜ਼ਿਆਦਾ ਐਪਰੀਸ਼ੀਏਟ ਕਰ ਰਹੇ ਸੀ ਕਿ ਹਾਂ, ਅਸੀਂ ਤੁਹਾਨੂੰ ਜ਼ਿਆਦਾ ਐਪਰੀਸ਼ੀਏਟ ਕਰ ਰਹੇ ਹਾਂ ਕਿ ਤੁਸੀਂ ਮੌਕਾ ਦਿੱਤਾ, ਹਨਾ। ਤੇ ਮੈਂ ਇਹ ਸਭ ਤੋਂ ਜ਼ਰੂਰੀ ਨਾ ਉਹੀ ਸਪੋਰਟ ਸਿਸਟਮ, ਜੇ ਤੁਹਾਡਾ ਸਪੋਰਟ ਸਿਸਟਮ ਵਧੀਆ, ਇਹ ਇਦਾਂ ਨਹੀਂ ਹੈ ਕਿ ਇੱਕ ਦਿਨ 'ਚ ਮੇਰੇ ਹਸਬੈਂਡ ਨੇ ਮੈਨੂੰ ਭੇਜਤਾ। ਪਹਿਲਾਂ ਤੁਹਾਨੂੰ ਆਪਣੇ ਆਪ ਨੂੰ ਪ੍ਰੂਵ ਕਰਨਾ ਪੈਂਦਾ। ਪਹਿਲਾਂ ਮੈਂ ਪ੍ਰੂਵ ਕੀਤਾ ਆਪਣੀ ਫੈਮਿਲੀ ਨੂੰ ਕਿ ਆਹ ਚੀਜ਼ ਮੈਂ ਕਰ ਸਕਦੀ ਹਾਂ, ਹਨਾ, ਕਿ ਤੁਹਾਨੂੰ ਮੇਰੇ ਤੇ ਟਰਸਟ ਕਰਨਾ ਚਾਹੀਦਾ, ਆਹ ਚੀਜ਼ ਮੈਂ ਕਰ ਸਕਦੀ ਹਾਂ। ਫਿਰ ਉਹਨਾਂ ਨੇ ਮੇਰਾ ਸਾਥ ਦਿੱਤਾ। ਅਸੀਂ ਡਿਸਕਸ਼ਨ ਕੀਤੀ ਹੈ ਪੂਰੀ ਕਿ ਇੱਦਾਂ ਇੱਦਾਂ ਹੈਗਾ। ਉਹਨਾਂ ਨੇ ਕਿਹਾ okay, it's not about permission, ਇਹ ਪਰਮਿਸ਼ਨ ਦੀ ਗੱਲ ਨਹੀਂ ਹੈ ਕਿ ਮੈਂ ਪਰਮਿਸ਼ਨ ਲਈ ਹੈ, ਨਹੀਂ, it's about trust and togetherness ਕਿ ਅਸੀਂ ਨਾਲ ਆ, ਆਹ ਡਿਸਕਸ਼ਨ ਆ ਸਾਡੀ, ਆਹ ਆਹ ਚੀਜ਼ਾਂ ਆ ਤੇ ਕਿੱਦਾਂ ਕਰੀਏ। It's about that.
Bullet ਨਾਲ ਕਿੰਨਾ ਕੁ ਪਿਆਰ ਹੈ?
ਹੁਣ ਬਹੁਤ ਹੈ, ਹੁਣ ਤਾਂ ਬਹੁਤ ਹੈ। ਇਹ ਮਤਲਬ ਮੇਰਾ ਬਡੀ ਆ ਕਿ ਮੈਂ ਕਹਾਂ ਕਿ ਜਦੋਂ ਹੁਣ ਮੈਂ ਰੋਡ ਤੇ ਆ ਨਾ, ਮੇਰਾ ਵਿਸ਼ਵਾਸ ਇਹਦੇ ਤੇ ਆ, ਕਿਉਂਕਿ ਮੈਂ ਇਹ ਤੋਂ ਇਲਾਵਾ ਮੇਰੇ ਕੋਲ ਇਸ ਟਾਈਪ ਦਾ ਕੋਈ ਨਹੀਂ ਹੈ ਨਾ, ਤੇ ਮੇਰਾ ਸਭ ਤੋਂ ਜ਼ਿਆਦਾ ਟਰਸਟ ਤੇ ਮੇਰਾ ਬੌਂਡ ਇਹਦੇ ਨਾਲ ਹੈ ਇਸ ਟਾਈਮ, ਕਿਉਂਕਿ ਮੈਂ ਕੱਲੀ ਆ, ਕੱਲੀ ਟਰੈਵਲ ਕਰ ਰਹੀ ਆ, ਕੱਲੀ ਤੁਰ ਰਹੀ ਆ, ਤੇ ਮੇਰਾ ਇਹ ਤੇ ਬਹੁਤ ਪਿਆਰ ਤੇ ਬਹੁਤ ਟਰਸਟ ਹੈ।
ਤੁਹਾਨੂੰ ਲੱਗਦਾ ਹੈ ਕਿ ਤੁਸੀਂ ਜੋ ਮੈਸੇਜ ਦੇ ਰਹੇ ਹੋ, ਜਿਸ ਤਰ੍ਹਾਂ ਨਸ਼ਾ ਜੋ ਦੇਖਿਆ ਜਾਵੇ ਤਾਂ ਅੱਜ ਪੰਜਾਬ ਦੇ ਵਿੱਚ ਪੰਜਾਬ ਦੀ ਜਵਾਨੀ ਨੂੰ ਜਿਸ ਤਰ੍ਹਾਂ ਖਾ ਰਿਹਾ, ਉਹ ਮੈਸੇਜ ਜਿਹੜਾ ਹੈ ਜੋ ਉਹਦਾ ਤੁਹਾਡਾ ਮੇਨ ਮੋਟਿਵ ਹੈ, ਉਹ ਲੋਕਾਂ ਤੱਕ ਪਹੁੰਚ ਰਿਹਾ?
ਮੈਨੂੰ ਤਾਂ ਲੱਗ ਰਿਹਾ ਜੋ ਮੈਂ ਅੱਜ ਤੱਕ ਦੇਖਿਆ। ਬਾਕੀ ਅੱਗੇ ਹਲੇ 5-6 ਦਿਨ ਹੋਰ ਪਏ ਆ ਨਾ, ਹਲੇ ਮੇਰਾ ਅੱਜ ਸੈਕਿੰਡ ਡੇ ਹੈ, ਤੇ ਫਿਰ ਹੋਰ ਵੀ ਕੀ ਮੈਨੂੰ ਕਿੱਦਾਂ ਦਾ ਫੀਡਬੈਕ, ਕਿਉਂਕਿ ਏਰੀਆ ਟੂ ਏਰੀਆ ਤੁਹਾਨੂੰ ਪਤਾ ਹਰ ਥੋੜੇ ਥੋੜੇ ਏਰੀਆ ਬਾਅਦ ਸਾਡੀ ਥਿੰਕਿੰਗ, ਸਾਡੀ ਲੈਂਗੁਏਜ ਚੇਂਜ ਹੁੰਦੀ ਹੈ ਨਾ, ਉਹ ਉੱਥੋਂ ਫਿਰ ਮੈਨੂੰ ਹੌਲੀ ਹੌਲੀ ਪਤਾ ਲੱਗੇਗਾ ਕਿ ਕਿੱਦਾਂ ਕਿੱਦਾਂ ਲੋਕੀ ਕਿਸ ਵੇ ਨਾਲ ਇਹਨੂੰ ਲੈ ਰਹੇ ਆ।
ਕਿਸ ਤੋਂ ਜ਼ਿਆਦਾ ਇਨਸਪਾਇਰ ਹੋਏ ਹੋ ਇਸ ਚੀਜ਼ ਦੇ ਲਈ?
ਇਹਦੇ ਲਈ ਮੈਂ ਆਪਣੇ ਮੈਮ ਤੋਂ, ਜਿਨ੍ਹਾਂ ਤੋਂ ਮੈਂ ਸਿੱਖਿਆ, ਕਿਉਂਕਿ ਮੈਂ ਉਹਨਾਂ ਦੀ ਨਾ ਇੱਕ ਵੀਡੀਓ ਦੇਖੀ ਸੀਗੀ ਨਾ ਅੱਜ ਤੋਂ 6 ਮਹੀਨੇ ਪਹਿਲਾਂ, ਤੇ ਉਦੋਂ ਮੈਨੂੰ ਲੱਗਦਾ ਵੀ ਨਹੀਂ ਸੀ ਮੈਂ ਬਾਈਕ ਚਲਾ ਪਾਉਂਗੀ। ਹਾਂ, ਐਡਵੈਂਚਰ ਮੈਨੂੰ ਪਸੰਦ ਸੀਗਾ, ਬਟ ਮੈਂ ਬਾਈਕ ਰਾਈਡਿੰਗ ਦਾ ਨਹੀਂ ਕਦੀ ਸੋਚਿਆ ਸੀਗਾ। ਤੇ ਜਦੋਂ ਮੈਂ ਉਹਨਾਂ ਦੀ ਵੀਡੀਓ ਦੇਖੀ, ਅੰਬਿਕਾ ਸੋਨੀਆ ਮੈਮ ਹੈ Jalandhar ਤੋਂ ਨਾ, ਪੰਜਾਬ ਰਾਈਡਰਸ ਦੇ ਐਡਮਿਨ, ਉਹ ਦੇਖ ਕੇ ਫਿਰ ਮੈਨੂੰ ਲੱਗਾ ਕਿ ਨਹੀਂ, ਮੈਂ ਵੀ ਕਰਨਾ। ਫਿਰ ਉਹਨਾਂ ਨੇ ਮੈਨੂੰ ਸਪੋਰਟ ਕੀਤੀ, ਉਹ ਕਹਿੰਦੇ ਹਾਂ ਠੀਕ ਹੈ, ਕੋਈ ਗੱਲ ਨਹੀਂ। ਤੁਹਾਨੂੰ ਪਤਾ ਕੋਈ ਵੀ ਤੁਸੀਂ ਚੀਜ਼ ਹੈ ਨਾ, ਉਹਦੇ ਵਿੱਚ ਤੁਹਾਡਾ ਇੱਕ ਗੁਰੂ ਹੋਣਾ ਬਹੁਤ ਜ਼ਰੂਰੀ ਹੈ, ਗਾਈਡੈਂਸ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਮੈਨੂੰ ਨਹੀਂ ਪਤਾ ਸੀਗਾ, ਉਹਨਾਂ ਨੇ ਮੈਨੂੰ ਗਾਈਡ ਕੀਤਾ। ਤੇ ਇਦਾਂ ਤਾਂ ਹੁਣ ਅੱਗੇ ਵੀ ਅਸੀਂ ਇਦਾਂ ਹੀ ਆਪਣਾ ਜਿਹੜਾ ਆਪਣਾ ਹੈਗਾ ਸਾਡਾ ਮੈਸੇਜ ਜੋ ਵੀ ਅਸੀਂ ਉਹ ਵੱਧ ਤੋਂ ਵੱਧ ਲੋਕਾਂ ਤੇ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਕੀ ਲੱਗਦਾ ਹੈ ਕਿ ਨਸ਼ਾ ਕਿਸ ਤਰ੍ਹਾਂ ਖਤਮ ਕੀਤਾ ਜਾ ਸਕਦਾ ਹੈ?
ਉਹੀ ਗੱਲ ਹੈ ਨਾ, ਮੈਂ ਤੁਹਾਨੂੰ ਦੱਸਿਆ ਕਿ ਜੋ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਨਾ, ਆਪਣਾ ਸਰਕਾਰ ਦਾ ਵੀ ਚੱਲਦਾ ਪਿਆ ਯੁੱਧ ਨਸ਼ਿਆਂ ਵਿਰੁੱਧ, ਉਹ ਆਪਣੇ ਲੈਵਲ ਤੇ ਆਪਣਾ ਕੰਮ ਕਰ ਰਹੇ ਆ, ਹਨਾ। ਸਭ ਤੋਂ ਪਹਿਲਾਂ ਤਾਂ ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਕਿ ਜਿੱਥੇ ਸਾਨੂੰ ਪਤਾ ਸਾਡੇ ਆਲੇ ਦੁਆਲੇ ਕੋਈ ਨਸ਼ਾ ਕਰ ਰਿਹਾ, ਹੁਣ ਤਾਂ ਇੰਨੇ ਨੰਬਰ ਹੈ, ਹੈਲਪਲਾਈਨ ਨੰਬਰਸ ਹੈ ਨਾ, ਕੰਪਲੇਂਟ ਨੰਬਰ, ਤੁਸੀਂ ਕੰਪਲੇਂਟ ਕਰੋ। ਦੂਸਰੀ ਚੀਜ਼ ਇਹ ਹੈ ਕਿ ਹਰ ਘਰ ਵਿੱਚ ਨਾ ਇੰਡੀਵਿਜੂਅਲੀ ਤੁਸੀਂ ਆਪਣੀ ਰਿਸਪੌਂਸਿਬਿਲਿਟੀ ਲਓ। ਕੋਈ ਕੁੜੀ ਹੈ, ਕੋਈ ਮੁੰਡਾ, ਡਜ਼ਨਟ ਮੈਟਰ। ਤੁਸੀਂ ਇਹ ਸੋਚਣਾ ਕਿ ਮੈਂ ਨਸ਼ਾ ਨਹੀਂ ਕਰਨਾ, ਥਰੂ ਆਊਟ ਲਾਈਫ ਮੈਂ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਣਾ, ਭਾਵੇਂ ਉਹ ਅਲਕੋਹਲ ਹੈ, ਬੀਅਰ ਹੈ, ਕੁਝ ਵੀ ਹੈ, ਕਿ ਮੈਂ ਕਿਸੇ ਵੀ ਇਦਾਂ ਦੇ ਸਬਸਟੈਂਸ ਨੂੰ ਹੱਥ ਨਹੀਂ ਲਾਉਣਾ। ਦੇਖੋ ਹੁਣ ਮੈਂ ਆ, ਮੇਰੀ ਫੈਮਿਲੀ 'ਚ ਸਾਰੇ ਇਦਾਂ ਸੋਚਦੇ, ਇੱਕ ਘਰ ਤਾਂ ਠੀਕ ਹੋਇਆ ਨਾ।
ਫਿਰ ਇੱਦਾਂ ਇੱਦਾਂ ਹੌਲੀ ਹੌਲੀ, ਇਹ ਇੱਕਦਮ ਹੋਣ ਵਾਲੇ ਚੇਂਜਸ ਨਹੀਂ ਹੈ, ਇਹਨਾਂ ਨੂੰ ਟਾਈਮ ਲੱਗੇਗਾ। ਬਟ ਇਹ ਹੈ ਕਿ ਸਾਨੂੰ ਆਪਣੇ ਮਾਈਂਡ ਦੇ ਵਿੱਚ ਉਹ ਕੀ ਕਹਿੰਦੇ ਸੀਡ ਤਾਂ ਉਹ ਸੋ ਕਰਨਾ ਪੈਣਾ ਨਾ, ਫਿਰ ਹੋਏਗਾ।
ਨਸ਼ੇ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਬੁਆਏਜ਼ ਤਾਂ ਦੇਖੇ ਜਾਂਦੇ ਨੇ, ਲੇਕਿਨ ਅੱਜ ਕੱਲ੍ਹ ਕੁੜੀਆਂ ਦੀਆਂ ਵੀ ਐਸੀਆਂ ਵੀਡੀਓਜ਼ ਆ ਰਹੀਆਂ ਨੇ ਜੋ ਨਸ਼ੇ ਦੇ ਵਿੱਚ ਧੁੱਤ ਦਿਖਾਈ ਦਿੰਦੀਆਂ ਨੇ। ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਜਿਹੜਾ ਨਸ਼ਾ ਹੈ ਨਾ, ਜਾਂ ਕੋਈ ਵੀ ਆਪਾਂ ਲਤ ਕਹਿ ਦਈਏ ਜਾਂ ਕੋਈ ਵੀ ਆਪਾਂ ਇਦਾਂ ਦੀ ਕਹਿ ਦਈਏ ਨਾ, ਉਹਨੂੰ ਥੋੜੀ ਫਰਕ ਪਤਾ ਹੈ ਮੁੰਡਾ ਕਿ ਕੁੜੀ ਹੈ। ਉਹਨੂੰ ਨਹੀਂ ਪਤਾ, ਉਹ ਇਕੁਅਲੀ ਅਸਰ ਕਰ, ਕੋਈ ਵੀ ਸਬਸਟੈਂਸ ਹੈ ਨਾ, ਉਹਨੇ ਮੁੰਡੇ ਦਾ ਕੁੜੀ ਨੇ ਦੇਖਣਾ, ਉਹਨੇ ਇਕੁਅਲੀ ਅਸਰ ਕਰਨਾ, ਠੀਕ ਹੈ। ਇਹਦੇ ਵਿੱਚ ਡਜ਼ਨਟ ਮੈਟਰ, ਬਸ ਇਹ ਹੈ ਕਿ ਆਪਾਂ ਮੁੰਡਾ ਦਾਰੂ ਪੀਂਦਾ, ਠੀਕ ਹੈ, ਕਿਸੇ ਵਿਆਹ ਸ਼ਾਦੀ ਤੇ ਆਪਾਂ ਕਹੀਦਾ ਕੂਲ ਹੈ, ਠੀਕ ਹੈ, ਉਹੀ ਕੁੜੀ ਪੀਂਦੀ ਹੈ, ਇਹ ਡਿਫਰੈਂਟ, ਇਹ ਵੱਖਰੀ ਗੱਲ ਹੈ। ਗੱਲ ਇਹ ਹੈ ਕਿ ਸਾਡਾ ਜਿਹੜਾ ਯੂਥ ਹੈ, ਭਾਵੇਂ ਉਹ ਕੁੜੀ ਹੈ ਭਾਵੇਂ ਉਹ ਮੁੰਡਾ ਹੈ, ਉਹਨੂੰ ਆਪਾਂ ਕਿੱਦਾਂ ਬਚਾਉਣਾ ਤੇ ਜੇ ਉਹ ਕਰ ਰਿਹਾ ਤੇ ਉਹਦਾ ਇਲਾਜ ਕਿੱਦਾਂ ਕਰਨਾ, that's it.
ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਲਾਸਟ ਦੇ ਵਿੱਚ ਮੇਰਾ ਲਾਸਟ ਕੁਐਸਚਨ ਹੈ ਕਿ ਕੀ ਮੈਸੇਜ ਦੇਣਾ ਚਾਹੋਗੇ ਔਰ ਫੀਲ ਕਿਸ ਤਰ੍ਹਾਂ ਦਾ, ਕੀ ਐਕਸਪੀਰੀਅੰਸ ਹੈ? ਚਲੋ ਹਲੇ ਤਾਂ ਤੁਹਾਨੂੰ ਇੱਕ ਦਿਨ ਹੀ ਹੋਇਆ ਹੈ ਤੁਸੀਂ, ਤੇ ਐਕਸਪੀਰੀਅੰਸ ਕੀ ਰਿਹਾ, ਕਿਵੇਂ ਦਾ ਲੱਗ ਰਿਹਾ?
ਐਕਸਪੀਰੀਅੰਸ ਮੇਰਾ ਬਹੁਤ ਵਧੀਆ ਹੈ। ਮੈਨੂੰ ਇੱਦਾਂ ਕਿਸੇ ਵੀ ਪੁਆਇੰਟ ਤੇ ਨਹੀਂ ਲੱਗਾ ਕਿ ਮਤਲਬ ਮੈਨੂੰ ਡਰ ਲੱਗਾ ਹੋਵੇ ਜਾਂ ਮੈਨੂੰ ਅਨਸੇਫ ਫੀਲ ਹੋਇਆ ਹੋਵੇ। ਲੋਕਾਂ ਨੇ ਮੈਨੂੰ ਬਹੁਤ ਸੇਫ ਕੰਫਰਟੇਬਲ ਫੀਲ ਕਰਾਇਆ ਜਿੱਥੇ ਵੀ ਮੈਂ ਗਈ, ਜਿੱਥੇ ਵੀ, ਚਾਹੇ ਮੈਂ ਰੁਕ ਕੇ ਚਾਹ ਹੀ ਪੀਤੀ ਹੈ, ਬਟ ਮੈਨੂੰ ਕੰਫਰਟੇਬਲ ਫੀਲ ਕਰਾਇਆ ਗਿਆ। ਮੈਨੂੰ ਇੱਦਾਂ ਦਾ ਕੁਝ ਨਹੀਂ ਲੱਗਾ ਹੈਗਾ ਕਿ ਮੈਂ ਇਕੱਲੀ ਆ, ਨਹੀਂ। ਦੂਸਰੀ ਚੀਜ਼ ਇਹ ਹੈ ਕਿ ਇਹ ਜਿਹੜਾ ਮੈਂ ਸੋਚਿਆ ਹੈ ਕਿ ਆਪਾਂ ਅਵੇਅਰ ਕਰਨਾ ਨਾ ਲੋਕਾਂ ਨੂੰ, ਹਨਾ, ਲੋਕ ਪੋਜ਼ਿਟਿਵਲੀ ਹੀ ਲੈ ਰਹੇ ਆ। ਤੇ I hope ਕਿ ਅੱਗੇ ਵੀ ਜਿਹੜੇ ਵੀ ਮੈਨੂੰ ਹੁਣ ਇਸ ਟਾਈਮ ਦੇਖੂਗੇ, I hope ਕਿ ਅੱਗੇ ਜੇ ਮੈਂ ਤੁਹਾਨੂੰ ਕਿਤੇ ਦਿਖਾਂ, ਹਨਾ, ਜਾਂ ਕੁਝ ਵੀ ਹੈ, ਤੇ ਤੁਸੀਂ ਪੋਜ਼ਿਟਿਵਲੀ ਹੀ ਲਓ ਇਹਨੂੰ, ਨੈਗੇਟਿਵ ਵਿੱਚ, ਕਿਉਂਕਿ ਕਈ ਲੋਕ ਹੁੰਦੇ ਆ ਨੈਗੇਟਿਵ ਵਿੱਚ, ਲੈ ਪਤਾ ਨਹੀਂ ਕਿੱਥੇ ਤੁਰੀ ਹੋਈ ਹੈ, ਹਨਾ, ਉਹ ਚੀਜ਼ ਨੂੰ ਨਾ ਲਓ।
ਡਰ ਨਹੀਂ ਲੱਗਦਾ? ਕਿਉਂਕਿ ਕਈ ਵਾਰ ਹਨੇਰ ਸਵੇਰ ਹੋ ਜਾਂਦੀ ਹੈ, ਹਨੇਰਾ ਜ਼ਿਆਦਾ ਹੋ ਜਾਂਦਾ ਹੈ, ਤਾਂ ਕੁਝ ਇਲਾਕੇ ਵੀ ਅਜਿਹੇ ਹੁੰਦੇ ਨੇ ਜਿੱਥੇ ਡਰ ਦਾ ਮਾਹੌਲ ਹੁੰਦਾ।
ਡਰ ਨਹੀਂ, ਹਾਲੇ ਤੱਕ ਤਾਂ ਮੈਨੂੰ ਨਹੀਂ ਲੱਗਿਆ, ਕਿਉਂਕਿ ਮੈਂ ਪਲਾਨ ਹੀ ਉਸ ਹਿਸਾਬ ਨਾਲ ਕੀਤਾ ਕਿ ਹਨੇਰੇ ਹੋਏ ਮੈਂ ਆਪਣੀ ਵੀ ਸੇਫਟੀ ਦਾ ਧਿਆਨ ਰੱਖਣਾ ਨਾ, ਕਿ ਹਨੇਰਾ ਹੋਣ ਤੋਂ ਪਹਿਲਾਂ ਮੈਂ ਆਪਣੀ ਡੈਸਟੀਨੇਸ਼ਨ ਤੇ ਪਹੁੰਚਣਾ। ਤੇ ਜੇ ਬਾਈ ਚਾਂਸ ਹੁੰਦਾ ਵੀ ਹੈ ਤੇ ਮੇਰੇ ਕੋਲ ਸਾਰੇ ਨੰਬਰ ਹੈਗੇ ਆ, ਮੇਰੇ ਐਮਰਜੈਂਸੀ ਕੰਟੈਕਟ ਹੈ ਮੇਰੀ ਡਾਇਲ ਲਿਸਟ ਦੇ ਉੱਤੇ, ਸਾਰਾ ਕੁਝ ਹੈਗਾ ਹੈ ਕਿ ਤਾਂ ਕਿ ਮੈਂ ਹਾਂ, ਇਹ ਮੇਰੇ ਹਸਬੈਂਡ ਦਾ ਨੰਬਰ ਹੈ।
ਤੁਸੀਂ ਐਮਰਜੈਂਸੀ ਕੰਟੈਕਟ ਵੀ ਲਿਖਿਆ?
ਇਹ ਇਸ ਕਰਕੇ ਲਿਖਿਆ ਹੋਇਆ ਕਿ ਬਾਈ ਚਾਂਸ ਮੈਨੂੰ ਕੋਈ ਪ੍ਰੋਬਲਮ ਹੋ ਜਾਵੇ ਤਾਂ ਕਿਸੇ ਨੂੰ ਫਾਈਂਡ ਆਊਟ ਨਾ ਕਰਨਾ ਪਵੇ ਕਿ ਕਿੱਥੇ ਕਾਲ ਕਰਨੀ, ਤਾਂ ਕਰਕੇ ਸੇਫਟੀ ਲਈ ਹੈ।
ਆਪਣੇ ਨਾਲ ਕੀ ਕੀ ਲੈ ਕੇ ਜਾਂਦੇ ਹੋ ਫਿਰ?
ਮੇਰੇ ਯੂਜੂਅਲ ਨਾਰਮਲ ਕੱਪੜੇ ਆ ਤੇ ਸਾਡੇ ਆ ਰਾਈਡਿੰਗ ਗੇਅਰਸ ਹੈ ਜਿਹੜੇ ਸਾਡੀ ਸੇਫਟੀ ਲਈ ਹੈਗੇ ਆ, ਗਲਵਜ਼ ਵਗੈਰਾ ਤੇ ਬਾਕੀ ਨਾਰਮਲ ਜਿਹੜੇ ਆਪਣੇ ਕੱਪੜੇ ਆ ਉਹ, ਤੇ ਥੋੜਾ ਬਹੁਤ ਜਿੱਦਾਂ ਡਰਾਈ ਫਰੂਟ ਹੋ ਗਏ, ORS ਹੋ ਗਿਆ, ਤਾਂ ਕਿ ਡੀਹਾਈਡਰੇਸ਼ਨ ਨਾ ਹੋਵੇ, ਇਦਾਂ ਦੀਆਂ ਚੀਜ਼ਾਂ ਹੀ ਹੈ।
Thank you so ਮੱਚ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਸੋ ਦੇਖ ਸਕਦੇ ਹੋ ਕਿ Jalandhar ਤੋਂ ਇਹ ਪੰਜਾਬ ਦੀ ਕੁੜੀ ਆਈ ਹੈ, ਤਾਂ ਇਸ ਕੁੜੀ ਨੇ ਕੀ ਬੀੜਾ ਇਹ ਚੁੱਕਿਆ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਹੈ ਉਸ ਨੂੰ ਖਤਮ ਕਰਨਾ ਹੈ, ਤੇ ਉਹਦੇ ਲਈ ਇੱਕ ਅਨੋਖੀ ਪਹਿਲ ਜਿਹੜੀ ਹੈ ਕੀਤੀ ਗਈ ਹੈ। ਕਿਸ ਤਰ੍ਹਾਂ ਇਹ ਦੇਖ ਸਕਦੇ ਹੋ ਕਿ ਬੁਲਟ ਰਾਈਡ ਤੇ ਇਹਨਾਂ ਨੇ ਪੰਜਾਬ ਦੇ ਸਾਰੇ ਜਿਹੜੇ ਜ਼ਿਲ੍ਹੇ ਨੇ ਉਹ ਕਵਰ ਕਰਨੇ ਨੇ, ਤੇ ਆਪਣੇ ਬੁਲਟ ਦੇ ਨਾਲ ਨਾਲ ਇਹ ਇੱਥੇ ਬੋਰਡ ਵੀ ਇਹਨਾਂ ਨੇ ਲਗਾਇਆ ਹੋਇਆ ਤੇ ਉਸ ਦੇ ਨਾਲ ਨਾਲ ਸਾਰਿਆਂ ਨੂੰ ਮੈਸੇਜ ਦੇ ਰਹੇ ਨੇ ਕਿ All Punjab Drug Awareness and Women Empowerment Ride। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਾਰਿਆਂ ਨੂੰ ਇਸ ਬੋਰਡ ਦੇ ਰਾਹੀਂ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਜੋ ਸੁਪਨਾ ਹੈ ਕਿ ਜਿਹੜਾ ਨਸ਼ਾ ਮੁਕਤ ਪੰਜਾਬ ਦਾ, ਉਸ ਨੂੰ ਜਿਹੜਾ ਸਾਕਾਰ ਕਰਨਾ ਹੈ, ਉਸ ਸੁਪਨੇ ਨੂੰ ਪੂਰਾ ਕਰਨਾ ਹੈ, ਤਾਂ ਇਹ ਪੰਜਾਬ ਦੀ ਜਿਹੜੀ ਧੀ, ਅਸਲ ਧੀ, ਜਿਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਯੋਧਿਆਂ ਸੂਰਬੀਰਾਂ ਦੀ ਧਰਤੀ ਹੈ, ਤਾਂ ਇਹ ਵੀ ਇੱਕ ਪੰਜਾਬ ਦੀ ਧੀ ਜੋ ਉੱਠੀ ਹੈ, ਜਿਹਨੇ ਪੂਰੇ ਜ਼ਿਲ੍ਹਿਆਂ ਨੂੰ ਕਵਰ ਕਰਕੇ ਪੰਜਾਬ ਦੇ ਵਿੱਚ ਇਹ ਬੀੜਾ ਚੁੱਕਿਆ ਹੈ ਕਿ ਨਸ਼ੇ ਨੂੰ ਜਿਹੜਾ ਹੈ, ਨਸ਼ੇ ਦੀ ਲਤ ਨੂੰ ਜਿਹੜਾ ਹੈ ਉਹ ਖਤਮ ਕਰਨਾ ਹੈ। ਤਾਂ ਇੱਕ ਹਫ਼ਤੇ ਦਾ ਇਹਨਾਂ ਦਾ ਇਹ ਸਫ਼ਰ ਹੋਏਗਾ। ਤੇ ਦੱਸ ਦੇ ਕਿ ਸ਼ੁਰੂਆਤ ਜਿਹੜੀ ਹੈ ਹੋ ਚੁੱਕੀ ਹੈ। ਤਾਂ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਇਹਨਾਂ ਨੂੰ ਪਿਆਰ ਮਿਲ ਰਿਹਾ ਹੈ, ਲੋਕਾਂ ਨਾਲ ਇਕੱਠੇ ਮਿਲਦੇ ਨੇ, ਤੇ ਸੁਨੇਹਾ ਇਹਨਾਂ ਦਾ ਇੱਕ ਹੀ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਕੇ ਨਸ਼ਾ ਮੁਕਤ ਕਰਨਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.